ਤੁਸੀਂ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਜਾਂ ਜ਼ਿੰਦਗੀ ਕੱਟਣਾ ਚਾਹੁੰਦੇ ਹੋ? ਬਹੁਤ ਸਾਰੇ ਲੋਕ ਮਿਲਦੇ ਨੇ ਜਿਹੜੇ ਨਾ ਓਵਰਵੇਟ ਹੁੰਦੇ ਨੇ, ਮੋਟਾਪੇ ਦੇ ਸ਼ਿਕਾਰ ਹੁੰਦੇ ਨੇ। ਉਹਨਾਂ ਨੂੰ ਅਸੀਂ ਜਦੋਂ ਕਹਿੰਦੇ ਆ ਨਾ ਕਿ ਤੁਸੀਂ ਆਪਣਾ ਵਜ਼ਨ ਘਟਾਓ, ਤੁਸੀਂ ਓਵਰਵੇਟ ਹੋ, ਮੋਟਾਪੇ ਦੇ ਸ਼ਿਕਾਰ ਹੋ, ਇਹਦੇ ਕਰਕੇ ਤੁਹਾਨੂੰ ਬਹੁਤ ਸਾਰੇ ਹੈਲਥ ਇਸ਼ੂਜ਼ ਆ ਜਾਣਗੇ। ਉਹ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ, ਕੋਈ ਗੱਲ ਨਹੀਂ, ਹੈਲਥ ਇਸ਼ੂਜ਼ ਆ ਜਾਣਗੇ ਤਾਂ ਕੀ ਹੋਇਆ, ਅਸੀਂ ਤੇ ਮੈਡੀਕਲ ਇੰਸ਼ੋਰੈਂਸ ਕਰਵਾਇਆ ਹੋਇਆ ਹੈ, ਮੈਡੀਕਲ ਇੰਸ਼ੋਰੈਂਸ ਕਰਵਾਇਆ ਹੋਇਆ ਹੈ, ਜਦੋਂ ਅਸੀਂ ਬਿਮਾਰ ਹੋਏ ਹਸਪਤਾਲ ਦੇ ਵਿੱਚ ਸਾਡਾ ਇਲਾਜ ਜਿਹੜਾ ਹੈ ਉਹ ਤੇ ਫ੍ਰੀ ਹੋ ਜਾਣਾ ਹੈ, ਇੰਸ਼ੋਰੈਂਸ ਵਾਲਿਆਂ ਨੇ ਸਾਡੇ ਪੈਸੇ ਜਿਹੜੇ ਆ ਉਹ ਦੇ ਦੇਣੇ ਨੇ। ਵਾਹ, ਕਿਆ ਸੋਚ ਹੈ, ਹੈਨਾ? ਬੰਦਾ ਇਹ ਉਡੀਕ ਰਿਹਾ ਹੈ ਮੈਂ ਬਿਮਾਰ ਹੋਵਾਂਗਾ, ਕਿਉਂਕਿ ਮੈਂ ਹੈਲਥ ਇੰਸ਼ੋਰੈਂਸ ਕਰਵਾਇਆ ਹੋਇਆ ਹੈ, ਇਸ ਕਰਕੇ ਬਿਮਾਰ ਹੋਣਾ ਜ਼ਰੂਰੀ ਹੈ। ਬਿਮਾਰ ਹੋਵਾਂਗਾ, ਹਸਪਤਾਲ ਦੇ ਵਿੱਚ ਜਾ ਕੇ ਮੇਰਾ ਇਲਾਜ ਉੱਥੇ ਹੋ ਹੀ ਜਾਣਾ ਹੈ। ਹੁਣ ਜਿਹੜੇ ਲੋਕਾਂ ਦੀ ਸੋਚ ਇਦਾਂ ਦੀ ਹੈ ਨਾ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਹੁੰਦਾ ਵਾਂ, ਠੀਕ ਹੈ ਤੁਸੀਂ ਮੈਡੀਕਲ ਇੰਸ਼ੋਰੈਂਸ ਕਰਵਾਇਆ ਹੋਇਆ ਹੈ, ਪਰ ਇੱਕ ਗੱਲ ਯਾਦ ਰੱਖਿਓ, ਮੈਡੀਕਲ ਇੰਸ਼ੋਰੈਂਸ ਤੇ ਕਰਵਾਇਆ ਹੋਇਆ, ਪਰ ਸਰੀਰ ਤੇ ਇੱਕੋ ਹੀ ਹੈ ਨਾ, ਸਰੀਰ ਤੇ ਇੱਕੋ ਹੀ ਹੈ ਨਾ। ਜਦੋਂ ਇਹਨੂੰ ਰੋਗ ਲੱਗਿਆ, ਤੁਸੀਂ ਭਾਵੇਂ ਜਾ ਕੇ ਇਲਾਜ ਕਰਵਾ ਲਿਆ, ਪਰ ਇਹ ਗੱਲ ਯਾਦ ਰੱਖਿਓ, ਇਹ ਸਰੀਰ ਜਿਵੇਂ ਦਾ ਕੁਦਰਤ ਵੱਲੋਂ ਮਿਲਿਆ ਸੀ ਨਾ, ਇਲਾਜ ਕਰਵਾਉਣ ਤੋਂ ਬਾਅਦ ਇਹ ਉਸ ਤਰ੍ਹਾਂ ਦਾ ਰਹਿਣਾ ਨਹੀਂ। ਠੀਕ ਹੈ, ਜੇ ਕੋਈ ਪ੍ਰੋਬਲਮ ਆ ਗਈ ਨਾ, ਜੇ ਬੀਪੀ ਦੀ ਪ੍ਰੋਬਲਮ ਆ ਗਈ, ਡਾਇਬੀਟੀਜ਼ ਦੀ ਪ੍ਰੋਬਲਮ ਆ ਗਈ, ਤਾਂ ਡਾਕਟਰ ਨੇ ਇੱਕੋ ਗੱਲ ਕਹਿਣੀ ਹੈ, ਇਹ ਗੋਲੀ ਜਿਹੜੀ ਬੀਪੀ ਵਾਲੀ ਹੈ, ਡਾਇਬੀਟੀਜ਼ ਵਾਲੀ ਹੈ, ਇਹ ਸਾਰੀ ਜ਼ਿੰਦਗੀ ਚੱਲੇਗੀ, ਸਾਰੀ ਜ਼ਿੰਦਗੀ ਚੱਲੇਗੀ। ਐਸੀ ਜ਼ਿੰਦਗੀ ਨੂੰ ਪਤਾ ਕੀ ਕਿਹਾ ਜਾਂਦਾ ਫਿਰ? ਜ਼ਿੰਦਗੀ ਕੱਟਣਾ। ਤਾਂ ਹੀ ਮੈਂ ਪਹਿਲਾਂ ਕਿਹਾ ਸੀ ਨਾ, ਜ਼ਿੰਦਗੀ ਜਿਉਣਾ ਚਾਹੁੰਦੇ ਹੋ ਜਾਂ ਜ਼ਿੰਦਗੀ ਕੱਟਣਾ ਚਾਹੁੰਦੇ ਹੋ? ਦਵਾਈਆਂ ਦੇ ਸਹਾਰੇ ਬਹੁਤੇ ਲੋਕ ਆਪਣੀ ਜ਼ਿੰਦਗੀ ਨੂੰ ਸਿਰਫ ਕੱਟ ਰਹੇ ਨੇ, ਜ਼ਿੰਦਗੀ ਨੂੰ ਮਾਣਦੇ ਨਹੀਂ ਪਏ। ਪੁੱਤਰ ਦਾ ਵਿਆਹ ਹੈ, ਉੱਥੇ ਜਾ ਕੇ ਗੁਲਾਬ ਜਾਮੁਨ, ਜਲੇਬੀ ਆਪਣੇ ਮੂੰਹ ਦੇ ਵਿੱਚ ਉਹ ਪਾ ਨਹੀਂ ਸਕਦੇ। ਕਿਉਂ? ਡਾਕਟਰ ਨੇ ਮਨਾ ਕੀਤਾ ਹੈ, ਡਾਇਬੀਟੀਜ਼ ਹੈ, ਮਿੱਠਾ ਨਹੀਂ ਖਾਣਾ। ਸਮਝ ਰਹੇ ਹੋ ਨਾ ਗੱਲ? ਇਹਨੂੰ ਕਹਿੰਦੇ ਜ਼ਿੰਦਗੀ ਕੱਟਣਾ। ਉਹ ਲੋਕ ਜ਼ਿੰਦਗੀ ਕੱਟਦੇ ਪਏ ਨੇ। ਤੇ ਜੇ ਚਾਹੁੰਦੇ ਹੋ ਨਾ ਜ਼ਿੰਦਗੀ ਨੂੰ ਮਾਣਨਾ, ਜੇ ਚਾਹੁੰਦੇ ਹੋ ਨਾ ਜ਼ਿੰਦਗੀ ਨੂੰ ਮਾਣਨਾ, ਫਿਰ ਅੱਜ ਚੰਗਾ ਖਾਣਾ ਖਾਣਾ ਸ਼ੁਰੂ ਕਰੋ। ਅੱਜ ਬਾਡੀ ਦੇ ਵਿੱਚ ਚੰਗਾ ਨਿਊਟ੍ਰੀਸ਼ਨ ਜਾਣ ਦਿਓ, ਅੱਜ ਐਕਸਰਸਾਈਜ਼ ਕਰੋ, ਅੱਜ ਆਪਣੀਆਂ ਗਲਤ ਆਦਤਾਂ ਨੂੰ ਚੇਂਜ ਕਰੋ, ਅੱਜ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰੋ। ਜੇ ਤੁਸੀਂ ਇਹ ਸਾਰਾ ਕੁਝ ਕਰ ਲਿਆ, ਤੁਹਾਨੂੰ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਕੱਟਣੀ ਨਹੀਂ ਪਏਗੀ, ਤੁਹਾਨੂੰ ਜ਼ਿੰਦਗੀ ਜਿਉਣੀ ਆ ਜਾਏਗੀ, ਤੁਹਾਨੂੰ ਆਪਣੀ ਜ਼ਿੰਦਗੀ ਜਿਉਣੀ ਆ ਜਾਏਗੀ। ਜੇ ਅੱਜ ਤੁਹਾਡੀਆਂ ਆਦਤਾਂ ਖਾਣ ਪੀਣ ਦੀਆਂ ਚੰਗੀਆਂ ਹੋ ਗਈਆਂ ਨਾ, ਤੇ ਹਸਪਤਾਲ ਤੱਕ ਜਾਣ ਦੀ ਨੌਬਤ ਹੀ ਨਹੀਂ ਆਣੀ। ਠੀਕ ਹੈ, ਉੱਥੇ ਜਾਣ ਦੀ ਨੌਬਤ ਨਹੀਂ ਆਣੀ, ਜ਼ਿੰਦਗੀ ਜਿਉਣੀ ਆ ਜਾਏਗੀ। ਹੱਸ ਕੇ, ਖੇਡ ਕੇ, ਘੁੰਮ ਕੇ, ਫਿਰ ਕੇ, ਗਾ ਕੇ, ਨੱਚ ਕੇ, ਟੱਪ ਕੇ ਤੁਸੀਂ ਆਪਣੀ ਜ਼ਿੰਦਗੀ ਵਧੀਆ ਤਰੀਕੇ ਦੇ ਨਾਲ ਜੀ ਸਕਦੇ ਹੋ। ਬਸ ਸੋਚ ਸੋਚ ਦਾ ਫਰਕ ਹੈ। ਕੋਈ ਬੰਦਾ ਹੈ, ਉਹ ਆਪਣੀ ਜ਼ਿੰਦਗੀ ਨੂੰ ਕੱਟਣਾ ਚਾਹੁੰਦਾ ਹੈ ਤੇ ਕੋਈ ਬੰਦਾ ਹੈ, ਉਹ ਆਪਣੀ ਜ਼ਿੰਦਗੀ ਨੂੰ ਜਿਉਣਾ ਚਾਹੁੰਦਾ ਹੈ। ਹੁਣ ਡਿਸਾਈਡ ਤੁਸੀਂ ਕਰਨਾ ਹੈ, ਜ਼ਿੰਦਗੀ ਜਿਉਣੀ ਹੈ ਜਾਂ ਕੱਟਣੀ ਹੈ। ਜੋ ਵੀ ਤੁਹਾਡਾ ਫੈਸਲਾ ਹੋਵੇ, ਉਹ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਤੇ ਜੇ ਤੁਸੀਂ ਚਾਹੁੰਦੇ ਹੋ ਫਿਟ ਹੋਣਾ, ਆਈਡੀਅਲ weight ਦੇ ਉੱਤੇ ਆਣਾ, ਫਿਟਨੈਸ ਨੂੰ ਪਾਣਾ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਆਪਣਾ 28 ਕਿਲੋ ਹੈਲਦੀ weight loss ਕੀਤਾ ਹੈਗਾ ਤੇ ਇਹਦੇ ਵਿੱਚ ਮੈਂ ਤੁਹਾਡੀ ਹੈਲਪ ਵੀ ਕਰ ਸਕਦਾ ਵਾਂ ਤੁਹਾਡੀ ਜ਼ਿੰਦਗੀ ਨੂੰ ਸਵਾਰਨ ਦੇ ਵਿੱਚ। ਸੋ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ।